ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਕਲਿੱਪ ਆ, ਉਹ ਦੇਖੋ, ਉਹਦੇ ਤੋਂ ਤੁਹਾਨੂੰ ਅੰਦਾਜ਼ਾ ਲੱਗ ਜੂਗਾ ਵੀ ਆਪਾਂ ਵੀਡੀਓ ਕਿਸ ਟੌਪਿਕ ਤੇ ਬਣਾਉਣੀ ਆ। ਇਹ ਕਲਿੱਪ ਸੀਗਾ ਜਿਹੜਾ ਇੰਗਲਿਸ਼ 'ਚ ਸੀਗਾ, ਹੁਣ ਮੈਂ ਪੰਜਾਬੀ 'ਚ ਦੱਸਦਾ ਵੀ ਇਹ ਵੀਡੀਓ ਕੀ ਆ। ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਵੀ ਜਿਹੜਾ ਆਪਾਂ ਪਾਣੀ ਪੀਂਦੇ ਆ, ਜਿਹੜਾ ਆਪਾਂ ਪਾਣੀ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪੀਂਦੇ ਆ, ਤੇ ਉਹ ਪਾਣੀ ਕੀ ਸਾਡੀ ਸਿਹਤ ਦੇ ਲਈ ਫਾਇਦੇਮੰਦ ਆ, ਲਾਹੇਵੰਦ ਆ, ਕੀ ਸਾਨੂੰ ਉਹ ਪਾਣੀ ਪੀਣਾ ਚਾਹੀਦਾ ਤੇ ਪੀਣਾ ਚਾਹੀਦਾ ਕਦੋਂ ਕਦੋਂ ਪੀਣਾ ਚਾਹੀਦਾ, ਤੇ ਕੀ ਅਸੀਂ ਉਹਨੂੰ ਰੋਜ਼ਾਨਾ ਵਰਤੋਂ ਕਰ ਸਕਦੇ ਹਾਂ। ਸੋ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਵੀ ਪੀਣ ਵਾਲਾ ਪਾਣੀ ਵੀ ਇਦਾਂ ਦਾ ਹੋਊਗਾ ਤਾਂ ਆਪਾਂ ਕੀ ਕਰ ਸਕਦੇ ਹਾਂ, ਤੇ ਅਸੀਂ ਜਾਈਏ ਤਾਂ ਜਾਈਏ ਕਿੱਥੇ। ਇਸੇ ਟੌਪਿਕ ਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਰਿਪੋਰਟ ਪੇਸ਼ ਹੋਈ ਦੋ ਹਜ਼ਾਰ ਵੀਹ ਦੇ ਹਿਸਾਬ ਨਾਲ, ਚਾਈਨਾ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਸਭ ਤੋਂ ਵੱਡਾ ਦੇਸ਼ ਬਣ ਚੁੱਕਿਆ ਜਿਹੜਾ ਪਲਾਸਟਿਕ ਬੋਟਲ ਦਾ ਯੂਜ਼ ਕਰਦਾ। ਲਗਭਗ ਅਠਾਈ ਬਿਲੀਅਨ ਅਮਾਉਂਟ ਜਿੰਨਾ ਉਹ ਪਾਣੀ ਯੂਜ਼ ਕਰਦਾ, ਗੈਲਨ ਯੂਜ਼ ਕਰਦਾ। ਸੋ ਇਹ ਸਭ ਤੋਂ ਵੱਡਾ ਜੋ ਪਲਾਸਟਿਕ ਬੋਟਲ ਯੂਜ਼ ਕਰਦਾ ਪਾਣੀ ਪੀਣ ਦੇ ਲਈ। ਇਸੇ ਤਰ੍ਹਾਂ ਅਮਰੀਕਾ ਲਗਭਗ ਚੁਰਾਨਵੇਂ ਬਿਲੀਅਨ ਡਾਲਰਸ ਦਾ ਜਿਹੜਾ ਪਾਣੀ ਆ ਉਹ ਯੂਜ਼ ਕਰਦਾ। ਇੰਨੀ ਮਾਰਕੀਟ ਕੈਪ ਹੋ ਚੁੱਕੀ ਆ ਅਮਰੀਕਾ ਦੀ, ਇਹ ਦੂਸਰੇ ਨੰਬਰ ਤੇ ਆ। ਤੀਸਰੇ ਨੰਬਰ ਤੇ ਮੈਕਸੀਕੋ ਆ, ਜਿਹੜਾ ਕਹਿੰਦੇ ਪਰ ਕੈਪੀਟਾ ਜੋ ਉੱਥੋਂ ਦੇ ਇੱਕ ਇਨਸਾਨ ਆ ਦੋ ਸੌ ਛਿਆਹਠ ਲੀਟਰ ਦੇ ਲਗਭਗ ਪਾਣੀ ਆ ਯੂਜ਼ ਕਰਦਾ ਵਾ ਗੈਲਨ ਦੇ ਵਿੱਚ, ਮਤਲਬ ਪਲਾਸਟਿਕ ਬੋਟਲ ਦੇ ਵਿੱਚ। ਚੌਥੇ ਨੰਬਰ ਤੇ ਕੈਨੇਡਾ ਤੇ ਇੰਡੋਨੇਸ਼ੀਆ, ਉਹ ਵੀ ਪਿੱਛੇ ਨਹੀਂ ਹਟਦੇ ਪਲਾਸਟਿਕ ਬੋਟਲ ਦੇ ਵਿੱਚ ਪਾਣੀ ਪੀਣ ਤੋਂ। ਸੋ ਇਹ ਤਾਂ ਮੋਟਾ ਮੋਟਾ ਡਾਟਾ ਹੋ ਗਿਆ ਵੀ ਕਿਹੜਾ ਕਿਹੜਾ ਬੰਦਾ ਕਿੰਨਾ ਪਾਣੀ ਯੂਜ਼ ਕਰਦਾ। ਥੋੜੀ ਜਿਹੀ ਗੱਲ ਇਹ ਵਧੀਆ ਵੀ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਆਪਣਾ ਭਾਰਤ ਆ ਜਿਹੜਾ ਉਹ ਉਸ ਲੈਵਲ ਤੇ ਨਹੀਂ ਪਹੁੰਚਿਆ ਪਲਾਸਟਿਕ ਬੋਟਲ ਦੇ ਵਿੱਚ ਪਾਣੀ ਪੀਣ ਦੇ ਵਿੱਚ। ਹੁਣ ਆਪਣਾ ਸਵਾਲ ਇਹ ਖੜਾ ਹੁੰਦਾ ਵੀ ਪਾਣੀ ਆਪਾਂ ਪੀਏ ਤਾਂ ਪੀਏ ਕਿੱਦਾਂ? ਰੋਜ਼ ਲੋੜ ਪੈਂਦੀ ਆ, ਗਰਮੀ ਦੇ ਵਿੱਚ ਪਿਆਸ ਲੱਗਦੀ ਆ, ਪਾਣੀ ਪੀਣਾ ਪੈਂਦਾ, ਮਜਬੂਰੀ ਆ ਤੇ ਪੀਣਾ ਹੀ ਪੀਣਾ ਪੈਂਦਾ, ਕਿਤੇ ਵੀ ਜਾਈਏ ਪਾਣੀ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ। ਸੋ ਇਹ ਚੀਜ਼ਾਂ ਹੈਗੀਆਂ ਨੇ, ਪਰ ਕੀ ਇਹ ਪਾਣੀ ਬੋਤਲਾਂ ਦੇ ਵਿੱਚ ਪੀਣਾ ਸੇਫ ਆ?
ਤੁਸੀਂ ਪਹਿਲਾਂ ਕਲਿੱਪ ਦੇਖਿਆ, ਕਲਿੱਪ ਦੇ ਜ਼ਰੀਏ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਵੀ ਜਿਹੜੀਆਂ ਬੋਤਲਾਂ ਦੇ ਵਿੱਚ ਆਪਾਂ ਪਾਣੀ ਪੀਂਦੇ ਆ, ਜੋ ਰੈਗੂਲਰ ਯੂਜ਼ ਕਰਦੇ ਆ ਆਪਾਂ ਪਾਣੀ ਦਾ, ਉਹਦੇ ਨਾਲ ਕੀ ਹੁੰਦਾ। ਕਈ ਵਾਰੀ ਤੁਸੀਂ ਸੋਚਿਆ ਹੋਊਗਾ ਵੀ ਕਈ ਬੰਦੇ ਕੈਂਸਰ ਪੇਸ਼ੈਂਟ ਆਉਂਦੇ ਨੇ, ਕਈ ਬੰਦੇ ਬਿਮਾਰ ਹੋ ਜਾਂਦੇ ਨੇ, ਕਈਆਂ ਨੂੰ ਪੇਟ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਸਾਹ ਦੀਆਂ ਬਿਮਾਰੀਆਂ ਹੁੰਦੀਆਂ ਨੇ। ਉਹ ਬੰਦੇ ਸੋਚਦੇ ਨੇ ਵੀ ਕੀ ਹੋਇਆ, ਵੀ ਅਜਿਹਾ ਮੈਂ ਕੀ ਕਰਤਾ, ਮੈਂ ਤਾਂ ਕੁਝ ਖਾਂਦਾ ਪੀਂਦਾ ਵੀ ਹੈ ਨਹੀਂ, ਪਰ ਬਿਮਾਰੀ ਕਿੱਥੋਂ ਆ ਗਈ? ਪਰ ਜਿਹੜੀ ਬਿਮਾਰੀ ਆ ਆਪਾਂ ਨੂੰ ਨਹੀਂ ਪਤਾ ਕਿੱਥੋਂ ਆਈ, ਪਰ ਇਹ ਬਿਮਾਰੀਆਂ ਆਪਣੇ ਖਾਣ ਪੀਣ ਦੇ ਵਿੱਚੋਂ ਹੀ ਆਉਂਦੀਆਂ ਨੇ। ਆਪਾਂ ਕਦੇ ਨਾ ਕਦੇ ਕਿਤੇ ਨਾ ਕਿਤੇ plastic ਬੋਤਲਾਂ ਦੇ ਵਿੱਚ ਪਾਣੀ ਪੀਂਦੇ ਆ। ਵਿਆਹਾਂ ਦੇ ਉੱਪਰ ਟ੍ਰੈਂਡ ਆ, ਮੇਲਿਆਂ ਦੇ ਉੱਪਰ ਟ੍ਰੈਂਡ ਆ, ਕਿਸੇ ਵੀ ਪਾਰਟੀ ਦੇ ਫੰਕਸ਼ਨ 'ਚ ਜਾਈਏ, ਕਿਤੇ ਕੋਈ ਸਪੋਰਟਸ ਫੰਕਸ਼ਨ ਦੇ ਵਿੱਚ ਜਾਈਏ, ਤੁਹਾਨੂੰ ਜਿਹੜਾ ਪਾਣੀ ਆ plastic ਬੋਤਲ ਦੇ ਵਿੱਚ ਹੀ ਸਰਵ ਕੀਤਾ ਜਾਂਦਾ। ਭਾਵੇਂ ਬੋਤਲਾਂ ਦੇ ਉੱਪਰ ਲਿਖਿਆ ਜਾਂਦਾ ਵਾ ਸਿੰਗਲ ਯੂਜ਼, ਠੀਕ ਆ, ਤੇ ਉਹਨੂੰ ਕ੍ਰਸ਼ ਕਰ ਦਿਓ ਪੀਣ ਤੋਂ ਬਾਅਦ, ਇਹ ਚੀਜ਼ਾਂ ਵੀ ਲਿਖਿਆ ਹੁੰਦੀਆਂ ਨੇ ਉਹਦੇ ਵਿੱਚ। ਹੁਣ ਕੀ ਉਹ ਬੋਤਲਾਂ ਵੀ ਸੇਫ ਨੇ ਪਾਣੀ ਪੀਣ ਦੇ ਲਈ? ਇਸ ਉੱਪਰ ਗੱਲ ਕਰਦੇ ਹਾਂ। ਕਹਿੰਦੇ ਜਦੋਂ ਇੱਕ ਲੀਟਰ ਪਾਣੀ plastic ਦੀ ਬੋਤਲ ਦੇ ਵਿੱਚ ਆਉਂਦਾ ਤਾਂ ਉਹਦੇ ਵਿੱਚ ਨੈਨੋ plastic ਦੇ ਕਣ ਹੁੰਦੇ ਨੇ, ਨੈਨੋ plastic ਦੇ ਕਣ ਹੁੰਦੇ ਨੇ ਜਿਹੜੇ ਕਿ ਆਪਾਂ ਨੰਗੀਆਂ ਅੱਖਾਂ ਦੇ ਨਾਲ ਨਹੀਂ ਦੇਖ ਸਕਦੇ। ਨੈਨੋ plastic ਕੀ ਹੁੰਦਾ ਏ? ਪਹਿਲੀ ਵਾਰ ਸੁਣਿਆ ਵੀ ਇਹ ਕੀ ਅਜਿਹੀ ਚੀਜ਼ ਹੈ ਜਿਹੜੀ ਆਪਾਂ ਨੂੰ ਹਰ ਇੱਕ ਲੀਟਰ ਪਾਣੀ ਦੀ ਬੋਤਲ ਦੇ ਵਿੱਚ ਮਿਲਦਾ। ਇਹ ਜਿਹੜੇ plastic ਦੇ ਕਣ ਨੇ ਇਹ ਆਪਣੇ ਬਲੱਡ ਦੇ ਵਿੱਚ ਮਿਲ ਜਾਂਦੇ ਨੇ ਜਾ ਕੇ, ਹਵਾ ਦੇ ਨਾਲ ਵੀ ਮਿਲ ਸਕਦੇ ਆ, ਕਿਉਂਕਿ ਜਦੋਂ plastic ਰੀਸਾਈਕਲ ਕਰਦੇ ਆ ਧੂੰਆਂ ਉੱਡਦਾ, ਧੂਏ ਦੇ ਨਾਲ ਵੀ ਹੁੰਦੇ ਆ। ਸਮੁੰਦਰ ਦੇ ਵਿੱਚ ਆਪਾਂ plastic ਸਿੱਟਦੇ ਆ, ਗੰਦਗੀ ਫੈਲਾਉਂਦੇ ਆ, ਉੱਥੋਂ ਦੇ ਸਮੁੰਦਰੀ ਜੀਵਾਂ ਦੇ ਅੰਦਰ ਵੀ ਜਾਂਦੇ ਆ, ਪਾਣੀ 'ਚੋਂ ਘੁਲ ਕੇ ਜਾਂਦੇ ਨੇ। ਇਸੇ ਤਰ੍ਹਾਂ ਜਿਹੜਾ ਪਾਣੀ ਆਪਣੇ ਕੋਲੇ ਆਉਂਦਾ ਵਾ, ਉਹ ਇਹ ਤਾਂ ਹੈ ਨਹੀਂ ਵੀ ਅੱਜ ਭਰ ਕੇ ਅੱਜ ਹੀ ਆਪਣੇ ਕੋਲੇ ਆਉਂਦਾ, ਉਹ ਪਾਣੀ ਵੀ ਘੱਟੋ ਘੱਟ ਮਹੀਨਾ ਪਹਿਲਾਂ ਹੀ ਤਿਆਰ ਹੁੰਦਾ ਹੋਊਗਾ, ਪੰਦਰਾਂ ਦਿਨ ਪਹਿਲਾਂ ਤਿਆਰ ਹੁੰਦਾ ਹੋਊਗਾ। ਸੋ ਜਿਹੜੇ ਛੋਟੇ ਛੋਟੇ ਕਣ ਨੇ ਜਿਨ੍ਹਾਂ ਨੂੰ ਆਪਾਂ ਦੇਖ ਨਹੀਂ ਸਕਦੇ, ਥੋੜ੍ਹਾ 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 ਕਰਕੇ ਪਾਣੀ ਦੇ ਵਿੱਚ ਮਿਕਸ ਹੋ ਜਾਂਦੇ ਨੇ। ਜਦੋਂ ਉਹ ਆਪਣੇ ਪੇਟ ਦੇ ਵਿੱਚ ਜਾਂਦੇ ਨੇ ਤਾਂ ਸਭ ਤੋਂ ਵੱਡਾ ਕਾਰਨ ਬਣਦਾ ਵਾ ਹਾਰਮੋਨਸ ਇੰਬੈਲੈਂਸ ਕਰਦੇ ਨੇ। ਉਸ ਤੋਂ ਬਾਅਦ ਆਪਣੇ ਅੰਦਰ ਪੇਟ ਦੀਆਂ ਸਮੱਸਿਆਵਾਂ ਖੜ੍ਹੀਆਂ ਕਰਦੇ ਨੇ, ਜਿਹਦੇ ਕਰਕੇ ਜ਼ਿਆਦਾਤਰ ਔਰਤਾਂ ਨੂੰ ਛਾਤੀ ਦਾ ਕੈਂਸਰ ਹੁੰਦਾ। ਇਹ ਨੈਨੋ plastic ਜਿਹੜਾ ਪਾਣੀ ਦੇ ਵਿੱਚ ਘੁਲਦਾ ਉਹਦੇ ਕਰਕੇ ਹੁੰਦਾ। ਇੱਕ ਹੋਰ ਇਹਦੇ ਵਿੱਚ ਹੁੰਦਾ, ਇੱਕ micro plastic ਕਣ ਹੁੰਦੇ ਨੇ। micro plastic ਕਣ ਕੀ ਹੁੰਦੇ ਨੇ? ਹੁਣ ਇਹਦੀ ਪਰਿਭਾਸ਼ਾ ਇਹ ਹੈ ਵੀ ਜਿਹੜੇ micro plastic ਦੇ ਕਣ ਹੁੰਦੇ ਨੇ, ਆਪਾਂ ਪਾਣੀ ਤੋਂ ਇਲਾਵਾ ਹੋਰ ਵੀ ਕਾਫੀ ਚੀਜ਼ਾਂ 'ਚ ਵਰਤਦੇ ਹਾਂ। ਛੋਟਾ ਛੋਟਾ ਬਰੀਕ plastic, ਜਿਹਦਾ ਕਹਿ ਸਕਦੇ ਹਾਂ ਪਾਊਡਰ ਦੀ ਤਰ੍ਹਾਂ ਜਾਂ ਕਹਿ ਲਓ ਮਿੱਟੀ ਦੇ ਗਰਦੇ ਦੀ ਤਰ੍ਹਾਂ plastic ਬਣਾਇਆ ਹੋਵੇ, ਉਹ ਹੁੰਦਾ ਵਾ micro plastic ਕਣ। ਇਹ ਆਮ ਤੌਰ ਤੇ ਆਪਣੇ ਵਰਤੋਂ 'ਚ ਆਉਣ ਵਾਲੇ ਕੋਸਮੈਟਿਕ ਪ੍ਰੋਡਕਟ, ਆਪਾਂ ਪਾਊਡਰ ਯੂਜ਼ ਕਰਦੇ ਹਾਂ, ਆਪਾਂ ਕਰੀਮਾਂ ਯੂਜ਼ ਕਰਦੇ ਹਾਂ, ਉਹਦੇ ਵਿੱਚ ਪਾਇਆ ਹੁੰਦਾ। ਪਲੱਸ ਆਪਾਂ ਜਿਹੜੇ ਦੰਦਾਂ ਨੂੰ ਸਾਫ਼ ਕਰਦੇ ਆ, ਟੁੱਥਪੇਸਟ ਦੇ ਵਿੱਚ ਵੀ ਕਈ ਕੰਪਨੀਆਂ ਨੇ ਜਿਹੜੀਆਂ ਉਹ micro plastic ਨੂੰ ਯੂਜ਼ ਕਰਦੀਆਂ ਨੇ। ਸੋ ਇਹ ਕੀ ਕਰਦੇ ਨੇ, ਇਹ ਆਪਣੇ ਅੰਦਰ ਜਾ ਕੇ ਇਮਿਊਨ ਸਿਸਟਮ ਨੂੰ ਵੀਕ ਕਰਦੇ ਨੇ ਤੇ ਜਿਹਦੇ ਕਰਕੇ ਆਪਾਂ ਨੂੰ ਪੇਟ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਤੇ ਆਪਾਂ ਨੂੰ ਲੀਵਰ ਦਾ ਕੈਂਸਰ ਵੀ ਹੁੰਦਾ। ਹੋਰ ਤੇ ਹੋਰ ਇਹਦੇ ਨਾਲ ਫੇਫੜੇ ਵੀ ਆਪਣੇ ਖਰਾਬ ਹੁੰਦੇ ਨੇ, ਕਿਉਂਕਿ ਇਹਦਾ ਜਿਹੜਾ ਗਰਦਾ ਚੜ੍ਹਦਾ ਹੈ ਨਾ, ਜਦੋਂ ਪਾਊਡਰ ਫਾਰਮ 'ਚ ਬਣਾਉਂਦੇ ਆ ਜਾਂ ਹਵਾ 'ਚ ਮਿਕਸ ਹੋ ਜਾਂਦਾ, ਜਦੋਂ ਇਹਦੀ ਧੂਲ ਚੜ੍ਹਦੀ ਅੰਦਰ ਤਾਂ ਫੇਫੜਿਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੁੰਦਾ। ਇਹ ਬਿਮਾਰੀਆਂ ਸੀਗੀਆਂ ਜਿਹੜੀਆਂ plastic ਬੋਤਲਾਂ ਦੇ ਵਿੱਚ ਪਾਣੀ ਪੀਣ ਦੇ ਨਾਲ ਹੁੰਦੀਆਂ ਨੇ।
ਇਹ ਇਹ ਨਹੀਂ ਵੀ ਹਰ ਕਿਸੇ ਨੂੰ ਹੁੰਦੀਆਂ ਨੇ, ਕਿਉਂਕਿ ਕੈਂਸਰ ਆ ਜਿਹੜਾ ਆਪਣੀ ਬਾਡੀ 'ਚ ਹਰ ਬੰਦੇ ਦੇ ਵਿੱਚ ਹੁੰਦੇ ਨੇ ਸੈਲਸ ਕੈਂਸਰ ਦੇ, ਤੇ ਉਹਨਾਂ ਨੂੰ ਕੋਈ ਨਾ ਕੋਈ ਮਤਲਬ ਜਿਹਦੀ ਇਮਿਊਨਿਟੀ ਵੀਕ ਆ ਜਾਂ ਕਹਿ ਲਓ ਜਿਹਦੇ ਬਿਮਾਰੀਆਂ ਤੋਂ ਬੰਦਾ ਪੀੜਤ ਰਹਿੰਦਾ, ਉਸ ਇਨਸਾਨ ਦੀ ਬਾਡੀ ਨੂੰ ਕੋਈ ਨਾ ਕੋਈ ਚੀਜ਼ ਇੱਦਾਂ ਦੀ ਚਾਹੀਦੀ ਹੁੰਦੀ ਹੈ ਜਿਹਦੇ ਕਰਕੇ ਉਹਦੇ ਸੈੱਲ ਆ ਜਿਹੜੇ ਐਕਟੀਵੇਟ ਹੋ ਜਾਂਦੇ ਨੇ। ਤਾਂ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਯੂਜ਼ ਕਰਦੇ ਹਾਂ ਜਾਂ ਲਗਾਤਾਰ ਯੂਜ਼ ਕਰਦੇ ਹਾਂ ਜਾਂ ਆਪਾਂ ਕੋਈ ਨਾ ਕੋਈ ਮਜਬੂਰੀ ਦੇ ਵਿੱਚ ਯੂਜ਼ ਕਰਦੇ ਹਾਂ, ਤਾਂ ਉਸ ਸਮੇਂ ਜਿਹੜੀਆਂ ਇਹ ਚੀਜ਼ਾਂ ਨੇ ਉਹ ਕੈਂਸਰ ਸੈੱਲਾਂ ਨੂੰ ਐਕਟੀਵੇਟ ਕਰਦੀਆਂ ਨੇ, ਜਿਹਦੇ ਕਰਕੇ ਬਿਮਾਰੀਆਂ ਲੱਗਦੀਆਂ ਨੇ, ਸਾਹ ਦੀਆਂ ਬਿਮਾਰੀਆਂ ਵੀ ਲੱਗਦੀਆਂ ਨੇ। ਸੋ ਇਹ ਚੀਜ਼ ਦੀ ਬਹੁਤ ਵੱਡੀ ਸਮੱਸਿਆ ਵਾ, ਪਰ ਇਸ ਚੀਜ਼ ਦਾ ਹੱਲ ਕੋਈ ਨਹੀਂ, ਕਿਉਂਕਿ ਜੋ ਆਪਾਂ plastic pollution ਪੂਰੇ ਵਰਲਡ ਲੈਵਲ 'ਤੇ ਫੈਲਾ ਰਹੇ ਹਾਂ। ਤੁਸੀਂ ਕਈ ਵਾਰੀ ਬੀਚਸ 'ਤੇ ਜਾਂਦੇ ਹੋ, ਸਮੁੰਦਰ ਦੇ ਉੱਪਰ ਤੁਸੀਂ ਦੇਖਿਆ ਹੋਊਗਾ plastic ਬੋਟਲਸ, ਲਿਫਾਫੇ, ਪਤਾ ਨਹੀਂ ਕੀ ਕੀ ਪਿਆ ਹੁੰਦਾ, ਅਤੇ ਉਹ ਸਾਰੀਆਂ ਚੀਜ਼ਾਂ ਸਮੁੰਦਰ ਦੇ ਵਿੱਚ ਕੁਛ ਨਾ ਕੁਛ ਤਰੀਕੇ ਦੇ ਨਾਲ ਘੁਲ ਕੇ ਉਹ ਸਮੁੰਦਰੀ ਜੀਵਾਂ ਤੱਕ ਜਾਂਦੀਆਂ ਨੇ। ਉਹੀ ਸਮੁੰਦਰੀ ਜੀਵ ਫਿਰ ਲੋਕ ਜਿਹੜੇ ਖਾਂਦੇ ਨੇ ਉਹਨਾਂ ਨੂੰ, ਉਹਨਾਂ ਦੇ ਪੇਟ 'ਚ ਜਾਂਦੀਆਂ ਨੇ ਅਤੇ ਬਿਮਾਰੀ ਪੈਦਾ ਕਰਦੀਆਂ ਨੇ। ਇਸ ਤਰ੍ਹਾਂ ਅਲੱਗ-ਅਲੱਗ ਫੈਕਟਰਸ ਨੇ, ਕੋਈ ਪਾਣੀ ਦੀਆਂ ਬੋਤਲਾਂ ਦੇ ਥਰੂ ਆਉਂਦੇ ਨੇ, ਕਈ ਸਮੁੰਦਰੀ ਜੀਵਾਂ ਦੇ ਥਰੂ ਆਉਂਦੇ ਨੇ, ਮਿੱਟੀ ਦੇ ਵਿੱਚ ਪਏ ਹੁੰਦੇ ਨੇ, ਮਿੱਟੀ ਦੇ ਵਿੱਚ ਘੋਲ ਕੇ ਆਪਾਂ ਨੂੰ ਅਨਾਜ ਦੇ ਥਰੂ ਵੀ ਆਉਂਦੇ ਨੇ plastic ਜਿਹੜਾ ਆਉਂਦਾ ਵਾ। ਸੋ ਅਲੱਗ-ਅਲੱਗ ਚੀਜ਼ਾਂ ਨੇ, ਅਤੇ ਹਵਾ ਦੇ ਵਿੱਚ ਵੀ plastic ਦੇ ਕਣ ਫੈਲੇ ਹੋਏ ਨੇ ਅਤੇ ਉਹ ਵੀ ਆਪਣੇ ਅੰਦਰ ਜਾਂਦੇ ਨੇ। ਸੋ ਇਹ ਸਾਰੀਆਂ ਚੀਜ਼ਾਂ plastic ਕਰਕੇ ਹੈਗੀਆਂ ਨੇ। ਅਤੇ ਹੁਣ ਆਪਾਂ ਆਈਏ ਮੁੱਦੇ 'ਤੇ ਵੀ plastic ਬੋਤਲਾਂ ਦੇ ਵਿੱਚ ਦਾ ਪਾਣੀ ਪੀਣਾ ਮਨ੍ਹਾ ਵਾ, plastic ਬੋਤਲਾਂ ਨਹੀਂ ਸੇਫ ਹੈਗੀਆਂ, ਅਤੇ ਆਪਾਂ ਨੂੰ ਕੀ ਕਰਨਾ ਚਾਹੀਦਾ। ਹੁਣ ਉਹਦੀ ਜਗ੍ਹਾ 'ਤੇ ਆਪਾਂ ਨੂੰ ਇੱਕ ਤਾਂ ਤਾਂਬੇ ਦੀ ਬੋਤਲ ਆਉਂਦੀ ਆ, ਇੱਕ ਸਟੇਨਲੈਸ ਸਟੀਲ ਦੀਆਂ ਬੋਤਲਾਂ ਆਉਂਦੀਆਂ ਨੇ, ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ। ਆਪਾਂ ਆਲਸੀ ਹੋ ਜਾਂਦੇ ਹਾਂ, ਆਪਾਂ ਨਹੀਂ ਲੈ ਕੇ ਜਾਂਦੇ ਨਾਲ ਬੋਤਲਾਂ ਚੱਕ ਕੇ, ਆਪਾਂ ਨੂੰ ਹਰ ਜਗ੍ਹਾ 'ਤੇ ਹੁੰਦਾ ਪਾਣੀ ਦਾ ਕਿਤੋਂ ਨਾ ਕਿਤੋਂ ਆਪਾਂ ਨੂੰ ਮਿਲ ਜਾਣਾ ਵਾ। ਪਾਣੀ ਦਾ ਆਪਾਂ ਨੂੰ ਕਿਸੇ ਵੀ ਦੁਕਾਨ ਦੇ ਉੱਤੋਂ plastic ਦੀ ਬੋਤਲ ਮਿਲ ਜਾਣੀ ਆ, ਪਰ ਉਹ ਚੀਜ਼ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ। ਉਹਦੀ ਜਗ੍ਹਾ ਤਾਂਬੇ ਦੇ ਸਟੇਨਲੈਸ ਸਟੀਲ ਦੀ ਬੋਤਲ ਦੀ ਵਰਤੋਂ ਕਰੋ, ਘਰੋਂ ਲੈ ਕੇ ਚੱਲੋ ਅਤੇ ਆਪਣਾ ਜਿਹੜਾ ਤਾਜ਼ਾ ਪਾਣੀ, ਜੋ ਵੀ ਫਿਲਟਰ ਵਗੈਰਾ ਦਾ ਪਾਣੀ ਆਪਾਂ ਯੂਜ਼ ਕਰਦੇ ਹਾਂ, ਕੁਛ ਵੀ ਜੋ ਵੀ ਮਤਲਬ ਸਹੀ ਲੱਗਦਾ, ਉਹਨੂੰ ਉਹਦੇ ਵਿੱਚ ਭਰ ਕੇ ਆਪਣੇ ਨਾਲ ਬੋਤਲ ਲੈ ਕੇ ਚੱਲੋ ਤਾਂ ਕਿ ਤੁਹਾਡਾ ਬਿਮਾਰੀਆਂ ਤੋਂ ਬਚਾਅ ਹੋ ਸਕੇ। ਸੋ ਇਹ ਉਪਾਅ ਹੈਗਾ ਵਾ ਵੀ plastic ਦੀ ਬੋਤਲ ਦੇ ਵਿੱਚ ਪਾਣੀ ਪੀਣ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ। ਇਹ ਤਾਂ ਹੈਗਾ ਹੀ ਆ, ਬਾਕੀ ਕਿਤੇ ਨਾ ਕਿਤੇ ਮਜਬੂਰੀ ਪੈਂਦੀ ਆ, ਕੋਈ ਬੰਦਾ ਜਿੰਮ ਜਾਂਦਾ, ਰਨਿੰਗ ਜਾਂ ਕਰਦਾ, ਕੋਈ ਐਕਸਰਸਾਈਜ਼ ਕਰਦਾ, ਕਿਤੇ ਅਜਿਹੀ ਜਗ੍ਹਾ 'ਤੇ ਜਾਂਦੇ ਹਾਂ ਜਿੱਥੇ ਆਪਣੇ ਕੋਲ ਬੋਤਲ ਨਹੀਂ ਕੈਰੀ ਕੀਤੀ ਜਾ ਸਕਦੀ, ਉੱਥੇ ਆਪਣੀ ਮਜਬੂਰੀ ਆ ਅਤੇ ਉੱਥੇ ਆਪਾਂ ਨੂੰ ਪਾਣੀ ਇਹਨਾਂ ਦੇ ਵਿੱਚ ਪੀਣਾ ਵੀ ਪੈਂਦਾ ਵਾ। ਸੋ ਇੱਕ ਅੱਧੀ ਵਾਰੀ ਜਾਂ ਕਹਿ ਲਓ ਓਕੇਜ਼ਨਲੀ ਮਹੀਨੇ ਦੇ ਵਿੱਚ ਦੋ ਵਾਰੀ, ਚਾਰ ਵਾਰੀ ਪੀ ਵੀ ਲਓਗੇ ਤਾਂ ਕੋਈ ਦਿੱਕਤ ਵੀ ਨਹੀਂ ਹੁੰਦੀ, ਕਿਉਂਕਿ ਹੁਣ ਤੱਕ ਲੋਕ ਪੀਂਦੇ ਹੀ ਆ ਰਹੇ ਨੇ। ਸੋ ਅਗਰ ਕਿਸੇ ਚੀਜ਼ ਨੂੰ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਹਾਂ plastic ਦੀਆਂ ਬੋਤਲਾਂ ਦੇ ਵਿੱਚ ਪਾਣੀ, ਕਿਉਂਕਿ ਇਹ ਕਈ ਇਹ ਕਈ ਵਾਰੀ ਹੀਟ 'ਚ ਮਤਲਬ ਸੂਰਜ ਦੀ ਲਾਈਟ ਦੇ ਵਿੱਚ ਪਿਆ ਰਹਿੰਦਾ ਵਾ, ਜਿਹਦੇ ਕਰਕੇ ਹਾਨੀਕਾਰਕ ਪ੍ਰਭਾਵ ਪਾਣੀ ਦੇ ਵਿੱਚ ਜ਼ਿਆਦਾ ਜਾਂਦੇ ਨੇ ਅਤੇ ਜਿਹਦੇ ਕਰਕੇ ਪਾਣੀ ਖਰਾਬ ਵੀ ਹੁੰਦਾ। ਕਈ ਵਾਰੀ ਆਪਾਂ ਖਰਾਬ ਪਾਣੀ ਵੀ ਪੀ ਲੈਂਦੇ ਹਾਂ, ਉਹਦੇ ਕਰਕੇ ਵੀ ਜਿਹੜੀਆਂ ਨੇ ਬਿਮਾਰੀਆਂ ਲੱਗਦੀਆਂ ਨੇ।
ਸੋ ਇਹ ਚੀਜ਼ਾਂ ਚੱਲੀ ਜਾਣੀਆਂ ਨੇ, ਪਰ ਆਪਾਂ ਨੂੰ ਸਤਰਕ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਜੇ ਆਪਾਂ ਜ਼ਿਆਦਾਤਰ ਵਰਤੋਂ ਕਰਦੇ ਹਾਂ ਪਲਾਸਟਿਕ ਬੋਤਲਾਂ ਦੀ, ਕੋਲਡ ਡਰਿੰਕ ਪੀਣ ਦੇ ਲਈ ਵੀ ਕਰਦੇ ਹਾਂ, ਪਾਣੀ ਪੀਣ ਦੇ ਲਈ ਵੀ ਕਰਦੇ ਹਾਂ, ਸੋ ਉਹਨਾਂ ਚੀਜ਼ਾਂ ਨੂੰ ਘਟਾਓ। ਉਹਦੀ ਜਗ੍ਹਾ ਕੱਚ ਦੀਆਂ, ਸਟੇਨਲੈਸ ਸਟੀਲ ਦੀਆਂ, ਤਾਂਬੇ ਦੀਆਂ ਬੋਤਲਾਂ ਨੂੰ ਵਰਤੋਂ ਕਰੋ, ਤਾਂ ਕਿ ਆਪਾਂ ਆਪ ਬਿਮਾਰੀਆਂ ਨਾਲ ਲੜ ਸਕੀਏ ਤੇ ਆਪਣੇ ਸਰੀਰ ਨੂੰ ਤਕੜਾ ਕਰ ਸਕੀਏ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।